ਇਹਨਾਂ ਟਰੈਕਟਰਾਂ ਨੂੰ ਕਹਿੰਦੇ ਹੁੰਦੇ ਸੀ ਕਿਸੇ ਟਾਈਮ ਬਈ ਇਹ ਵੱਡੇ ਟਾਇਰ ਪਵਾਉਂਦੇ, ਚੌੜੇ ਟਾਇਰ ਪਵਾਉਂਦੇ ਆ। ਦੇਖ ਲਓ, ਇਹੀ ਟਰੈਕਟਰ ਅੱਜ ਨੌਜਵਾਨਾਂ ਨੇ ਕੱਢੇ। ਵੀਰ, ਪਿੰਡ ਕਿਹੜਾ ਤੁਹਾਡਾ?
ਸਾਡਾ ਵੀ ਜੋੜਾ ਛੱਤਰ।
ਹਾਂਜੀ, ਡੇਰਾ ਬਾਬਾ ਨਾਨਕ ਦੇ ਵਿੱਚ ਜਿੱਥੇ ਇਸ ਵੇਲੇ ਹੜ੍ਹ ਆਇਆ, ਅਸੀਂ ਆਹ ਦੇਖ ਲਓ ਪਿੱਛੇ ਵੀ ਪਾਣੀ ਆ। ਇੱਧਰ ਵੀਰ ਹੁਣਾਂ ਨੇ ਲੰਗਰ ਲਾਇਆ। ਇੱਧਰ ਦੇਖੋ ਆਹ ਟਰਾਲੀਆਂ ਜਾਣ ਡਈਆਂ, ਏਦਾਂ ਵੀਰ ਸੇਵਾ ਲੈ ਕੇ ਜਾਣ ਡਏ ਆ। ਇਹ ਜਿਹੜੇ ਜਿੱਥੇ ਅੱਗੇ ਰਮਦਾਸ ਵਿੱਚ ਹੈ ਭਾਜੀ?
ਰਮਦਾਸ, ਰਮਦਾਸ।
ਰਮਦਾਸ ਹੈ ਜੀ।
ਹਾਂਜੀ।
ਭਾਜੀ, ਕਿੰਨਾ ਕੁ ਪਾਣੀ ਆ ਉੱਥੇ?
ਇਹ ਰਮਦਾਸ ਨਹੀਂ, ਇਹ ਡੇਰਾ ਬਾਬਾ ਨਾਨਕ ਹੈ।
ਹਾਂਜੀ, ਨਹੀਂ, ਉੱਥੇ ਕਿੰਨਾ ਕੁ ਪਾਣੀ ਹੈ ਜੀ?
ਰਮਦਾਸ ਵਾਲੀ ਸਾਈਡ?
ਹਾਂਜੀ।
ਬਹੁਤ ਜ਼ਿਆਦਾ ਪਾਣੀ ਹੈ ਜੀ ਉੱਥੇ। ਉੱਥੇ ਘੱਟ ਤੋਂ ਘੱਟ ਵੀ ਬਹੁਤਾ ਨਹੀਂ ਤੇ 6-6, 7-7 ਫੁੱਟ ਮਤਲਬ ਪਾਣੀ ਹੈਗਾ ਵਾ।
ਨਾਰਮਲ ਇੰਨਾ ਕੁ ਪਾਣੀ।
ਹਾਂ।
ਆ ਦੇਖ ਲਓ ਜੀ, ਪੰਜਾਬੀਆਂ ਨੇ ਆਪਣੇ ਤੌਰ ਦੇ ਉੱਤੇ ਦੇਖ ਲਓ ਵੱਡੇ ਦਿਲ ਕਰਕੇ। ਇੱਧਰ ਦੇਖੋ, ਆ ਵੀਰ ਹੁਣੀ ਸੇਵਾ ਲੈ ਕੇ ਚੱਲੇ ਆ। ਵੀਰ, ਕਿਹੜੇ ਪਿੰਡੋਂ ਆਏ ਭਾਜੀ?
ਗੁਰਦਾਸ ਨੰਗਲ ਤੋਂ ਭਾਜੀ।
ਭਾਜੀ, ਕੀ ਲੈ ਕੇ ਆਏ ਆ? ਤੂੜੀ ਜੀ। ਤੂੜੀ ਲੈ ਕੇ ਆਏ ਆ। ਤੇ ਕਦੋਂ ਕੁ ਦੇ ਤੁਰੇ ਭਾਜੀ? ਤੇ ਇਹ ਕਿੱਥੇ, ਰਮਦਾਸ ਲੈ ਕੇ ਚੱਲੇ ਆ?
ਹਾਂਜੀ, ਹਾਂਜੀ।
ਆ ਦੇਖ ਲਓ ਜੀ, ਵੀਰ ਇੱਧਰ ਸੇਵਾ ਕਰਦੇ ਆ। ਉੱਧਰ ਇੱਕ ਉਹ ਟਰਾਲੀ ਦੇ ਵਿੱਚ ਦੇਖ ਲਓ ਜੀ, ਇਹ ਨੌਜਵਾਨ ਵੀਰ ਆ ਆਪਣੇ ਪੰਜਾਬੀ। ਆ ਦੇਖੋ, ਇਹ ਭੈਣ ਜੀ ਬੈਠੇ ਆ ਨਾਲ ਬਜ਼ੁਰਗ, ਸਾਰਾ ਪਰਿਵਾਰ ਦੇਖੋ ਜੀ ਸੇਵਾ ਦੇ ਲਈ ਅੱਗੇ ਆਣ ਕੇ। ਆ ਦੇਖੋ, ਅਚਾਰ ਜਿਹੜਾ ਉਹ ਲੈ ਕੇ ਚੱਲੇ ਆ। ਬਹੁਤ ਬੁਰੇ ਹਾਲਾਤ ਆ, ਅਸੀਂ ਅੱਖੀਂ ਦੇਖ ਕੇ ਆਏ, ਸੜਕਾਂ ਦੇ ਉੱਤੇ ਪਾਣੀ ਹੋਇਆ ਆ। ਇੱਧਰ ਵੀਰ ਜੀ ਹੁਣਾਂ ਨੇ ਲੰਗਰ ਲਾਏ ਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਇੱਧਰ ਨੌਜਵਾਨ ਵੀਰ ਆ, ਉਹ ਸੇਵਾ ਕਰਨ ਲਈ ਇਸ ਵੇਲੇ ਸਾਰੇ ਪੰਜਾਬੀ ਜਿਹੜੇ ਸੜਕਾਂ ਦੇ ਉੱਤੇ ਵੀਰਾਂ ਦੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਭਾਜੀ, ਕਿੰਨੇ ਕੁ ਬੁਰੇ ਹਾਲਾਤ ਆ ਇੱਧਰ?
ਵਾਹਿਗੁਰੂ ਜੀ ਫਤਿਹ। ਵੇਖੋ ਜੀ, ਬਹੁਤ ਜ਼ਿਆਦਾ ਬੁਰੇ ਹਾਲਾਤ ਆ ਲੋਕਾਂ ਦੇ। ਲੋਕ ਮਤਲਬ ਕੋਠਿਆਂ ਤੇ ਆਪਣਾ ਗੁਜ਼ਾਰਾ ਕਰਨ ਡੇ ਤੰਬੂ ਲਾ ਕੇ। ਉਹਨਾਂ ਤੱਕ ਰਾਸ਼ਨ ਪਾਣੀ ਸਾਡੇ ਕੋਲ ਨਹੀਂ ਪਹੁੰਚਾਇਆ ਜਾਣ ਡਿਆ। ਇਹ ਜਿਹੜੇ ਸੜਕਾਂ ਤੇ ਮਤਲਬ ਆਉਂਦੇ ਜਾਂਦੇ ਆ, ਉਹ ਲੰਗਰ ਪਾਣੀ ਛਕਣ ਡੇ ਆ। ਜਿਹੜੇ ਫਸੇ ਆ, ਉਹਨਾਂ ਤੱਕ ਲੰਗਰ ਨਹੀਂ ਪਹੁੰਚਾਇਆ ਜਾਣ ਡਿਆ ਸਾਡੇ ਉਹਨਾਂ ਸਾਨੂੰ ਪ੍ਰਸ਼ਾਸਨ ਆਵੇ, ਉਹ ਕਿਸ਼ਤੀਆਂ ਲੈ ਕੇ ਆਵੇ ਤੇ ਉਹਨਾਂ ਤੱਕ ਰਾਸ਼ਨ ਪਹੁੰਚਾਵੇ।
ਉਹਨਾਂ ਤੱਕਰ ਕੌਣ ਪਹੁੰਚਾ ਰਿਹਾ ਭਾਜੀ?
ਹਾਂਜੀ।
ਉਹ ਵਿਚਾਰੇ ਫੇਰ ਆਪਣਾ ਕਿੱਦਾਂ ਗੁਜ਼ਾਰਾ ਕਰਦੇ ਭਾਜੀ?
ਉਹ ਬੜੀ ਮੁਸ਼ਕਲ ਆ ਜੀ। ਜਿਹੜਾ ਹੁਣ ਰਾਸ਼ਨ ਆਉਣ ਡਿਆ ਸਾਰਾ ਬਾਬੇ ਬੁੱਢੇ ਸਾਹਿਬ ਰਮਦਾਸ ਜਾਣ ਡਿਆ ਵਾ ਤੇ ਉਹਨਾਂ ਤੱਕ ਨਹੀਂਗਾ ਪਹੁੰਚਣ ਡਿਆ।
ਉਹ ਕਿਹੜੇ ਪਿੰਡ ਆ ਜੀ? ਪਿੰਡਾਂ ਦੇ ਨਾਂ ਦੱਸ ਦਿਓ ਜੇ ਕਿਸੇ ਨੇ ਮਦਦ ਕਰਨੀ।
ਪਿੰਡ ਆ ਲਾਗੇ ਲਾਗੇ ਪਿੰਡ ਆ ਜਿਨ੍ਹਾਂ ਦੇ ਨਾਂ ਮੈਂ ਨਹੀਂਗਾ ਜਾਣਦਾ ਇੰਨੇ ਹੈਗੇ। ਅਸੀਂ ਵੀ ਤੇਜ਼।
ਹਾਂਜੀ।
ਨਾਲ ਨਾਲ ਧੂਸੀ ਦੇ ਨਾਲ ਨਾਲ ਜਾਈਏ ਤੇ ਠੇਠਰ ਕੇ ਪਿੰਡ ਢੋਲੇ ਕੋਲੇ ਅੱਗੇ ਚੱਲ ਜਾਂਦਾ ਰਤਨ ਛੱਤਰ।
ਅੱਛਾ ਜੀ, ਉਹ ਸਾਰੇ ਪਿੰਡ ਡੁੱਬੇ ਪਏ ਆ?
ਉਹ ਡੁੱਬੇ ਪਏ ਆ ਪਿੰਡ। ਉਹਨਾਂ ਤੱਕ ਮੇਰੇ ਹਿਸਾਬ ਨਾਲ ਰਾਸ਼ਨ ਅਜੇ ਤੱਕ ਨਹੀਂ ਪਹੁੰਚਿਆ। ਪ੍ਰਸ਼ਾਸਨ ਨੂੰ ਚਾਹੀਦਾ ਵਾ ਹਰ ਇੱਕ ਦੇ ਜਿੱਥੇ ਵੇਖ ਕੇ ਉਹਨਾਂ ਰਾਸ਼ਨ ਪਹੁੰਚਾਇਆ ਜਾ ਸਕੇ।
ਇੱਕ ਉਹ ਜਿੱਦਾਂ ਜਹਾਜ਼ ਵਗੈਰਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਦਿੱਤਾ, ਉਹ ਆਇਆ ਕਿਤੇ, ਤੁਹਾਨੂੰ ਦਿਖਿਆ?
ਜਹਾਜ਼ ਅਜੇ ਤੱਕ ਤਾਂ ਅਸੀਂ ਜੋ ਆ ਰਹੇ ਹਾਂ, ਅਸੀਂ ਤਾਂ ਅਜੇ ਤੱਕ ਤਾਂ ਨਹੀਂ ਵੇਖਿਆ। ਜੋ ਤਾਂ 3 ਦਿਨ ਹੋ ਗਏ ਆ।
ਖੱਡੀ ਪੂਛ ਵੇਖੀ ਤੇ ਨਾ ਹੀ ਕੁਝ ਹੋਰ ਵੇਖਿਆ ਜੀ।
ਇਦਾਂ ਦੇ ਹਾਲਾਤ ਹਜੇ। ਅੱਛਾ।
ਹੁਣ ਤੱਕ ਅਸੀਂ ਕੋਈ ਅਜੇ ਤੱਕ ਨਹੀਂ ਪ੍ਰਸ਼ਾਸਨ ਜਿਹੜਾ ਵਾ।
3-4 ਦਿਨ ਹੋ ਗਏ ਮੇਰੇ ਹਿਸਾਬ ਨਾਲ ਇੱਥੇ ਫਿਰਦਿਆਂ ਨੂੰ।
ਅੱਛਾ, ਇਹ ਤੁਹਾਨੂੰ ਸੇਵਾ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
4 ਦਿਨ ਹੋ ਗਏ ਆ ਜੀ।
ਭਾਜੀ, ਪਾਣੀ ਘਟਿਆ ਜਾਂ ਓਨਾ ਹੀ ਆ ਜਾਂ ਵਧਿਆ ਆ?
ਪਾਣੀ ਦਾ ਫਰਕ ਪਿਆ, ਪਰ ਥੋੜਾ ਪਿਆ ਜੀ।
ਥੋੜਾ ਮਤਲਬ ਗਾਂਹ ਨੂੰ ਨਿਕਲ ਗਿਆ ਪਾਕਿਸਤਾਨ।
ਗਾਂਹ ਨਿਕਲ ਕਰਕੇ ਪਾਣੀ ਦਾ ਜਿਹੜਾ ਵਹਾਅ ਜਿਹੜਾ ਨਾ ਅਜਨਾਲੇ ਨੂੰ ਨਿਕਲ ਚੁੱਕਾ ਆ। ਇਸ ਕਰਕੇ ਪਾਣੀ ਦਾ ਪੱਧਰ ਜਿਹਾ ਥੋੜਾ ਡਾਊਨ ਹੋ ਗਿਆ ਵਾ। ਉਹ ਜਗ੍ਹਾ ਤੇ ਉਹਦੇ ਪਾੜ ਪੈ ਚੁੱਕੇ ਆ, ਉੱਥੇ ਪਾਣੀ ਖਿੱਲਰ ਚੁੱਕਾ ਆ ਤੇ ਗਾਂਹ ਇਸ ਕਰਕੇ ਪਾਣੀ ਦਾ ਪੱਧਰ ਜਿਹਾ ਪਿੱਛੋਂ ਤੇ ਪੂਰਾ ਆ ਰਿਹਾ ਵਾ ਲੈਵਲ, ਲੇਕਿਨ ਗਾਂਹ ਮੌਸਮ ਦੇ ਫੈਲ ਗਿਆ ਵਾ।
ਫੈਲ ਗਿਆ, ਫੈਲ ਗਿਆ। ਤੇ ਉਹ ਗਾਂਹ ਪਾਕਿਸਤਾਨ ਵੱਲ ਨੂੰ ਨਿਕਲ ਗਿਆ ਹੁਣ।
ਪਾਕਿਸਤਾਨ ਨਿਕਲ ਗਿਆ, ਅਜਨਾਲੇ ਨੂੰ ਚਲ ਗਿਆ, ਅਜਨਾਲੇ ਸਾਈਡ ਨੂੰ।
ਅੱਛਾ, ਅਜਨਾਲੇ 'ਚ ਵੀ ਬੁਰੇ ਹਾਲਾਤ?
ਅਜਨਾਲੇ ਤੱਕ ਚਲ ਗਿਆ ਗਾਂਹ ਜੀ।
ਉੱਥੋਂ ਸਾਡੇ ਕੋਲ ਰਿਸ਼ਤੇਦਾਰ ਆ ਰਿਹਾ, ਉਹਨਾਂ ਨੂੰ ਪਿੱਛੇ ਚੁੱਕਾ ਵਾ।
5 ਤੋਂ 6 ਕਿਲੋਮੀਟਰ ਪਿੱਛੇ ਆ ਪਾਣੀ ਫਤਿਹਗੜ੍ਹ ਚੂੜੀਆਂ ਤੋਂ।
ਫਤਿਹਗੜ੍ਹ ਚੂੜੀਆਂ। ਆਹ ਦੇਖੋ ਜੀ ਵੀਰ ਇੱਧਰ ਆਹ ਸੇਵਾ ਦੇ ਲਈ ਆਪਣੇ ਵੀਰ ਟਰਾਲੀਆਂ ਦੇ ਵਿੱਚ ਇੱਕ ਇਸ ਵੇਲੇ ਪੰਜਾਬੀ ਭਰਾ, ਆਹ ਦੇਖੋ ਜੀ, ਪੰਜਾਬ ਹੜ੍ਹ ਪੀੜਤਾਂ ਲਈ ਰਾਹਤ ਲੈ ਕੇ ਵੀਰ ਹੁਣੀ ਪਹੁੰਚੇ ਆ, ਫਲੱਡ ਰਿਲੀਫ ਪੰਜਾਬ ਲਿਖਿਆ ਉੱਤੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ। ਦੇਖੋ ਪੰਜਾਬੀ ਇਸ ਵੇਲੇ ਤੁਹਾਨੂੰ ਜਿਹੜੇ ਮਦਦ ਕਰਨ ਵਾਲੇ ਆ, ਉਹ ਸਾਰੇ ਵੀਰ ਆਪਣੇ ਸੜਕਾਂ ਦੇ ਉੱਤੇ ਤੁਹਾਨੂੰ ਨਜ਼ਰ ਆਉਣਗੇ। ਦੇਖੋ ਜੀ, ਉਹ ਮਗਰ ਟਰਾਲੀਆਂ ਆ ਰਹੀਆਂ, ਇੱਧਰ ਟਰਾਲੀਆਂ ਖੜੀਆਂ, ਜਿੱਧਰ ਨੂੰ ਵੀ ਤੁਸੀਂ ਨਿਗਾਹ ਮਾਰ ਲਓ, ਉਹ ਜ਼ੂਮ ਕਰਕੇ ਦਿਖਾ ਦਿਓ ਜੀ। ਸ੍ਰੀ ਕਰਤਾਰਪੁਰ ਸਾਹਿਬ ਲਾਂਘੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਉਹਦੇ ਲਾਗੇ ਛਾਗੇ ਹੀ ਆ ਜੀ ਇਸ ਵੇਲੇ ਤੇ, ਪਰ ਹਾਲਾਤ ਜਿਹੜੇ ਆ ਤੁਹਾਨੂੰ ਇੱਧਰ ਪਾਣੀ ਦੇ ਤੁਹਾਨੂੰ ਹਾਲਾਤ ਦਿਖਾ ਦਿੰਦੇ ਆ। ਇੱਧਰ ਵੀਰ ਸੇਵਾ ਕਰਦੇ ਆਏ ਆ, ਮੀਂਹ ਦੇ ਵਿੱਚ ਹੀ ਆ, ਉੱਤੋਂ ਵੀ ਮੀਂਹ ਪੈਣ ਡਿਆ। ਭਾਈ, ਕਿਹੜੀ ਜਗ੍ਹਾ ਤੋਂ ਤੁਸੀਂ?
ਪਿੰਡ ਧਾਰੋਵਾਲੀ ਹੈ ਜੀ ਆਪਣਾ।
ਕਿਹੜੇ ਜ਼ਿਲ੍ਹੇ 'ਚ?
ਇਹੀ ਗੁਰਦਾਸਪੁਰ ਜ਼ਿਲ੍ਹਾ ਜੀ, ਹਲਕਾ ਡੇਰਾ ਬਾਬਾ ਨਾਨਕ।
ਕਾਹਦੀ ਸੇਵਾ ਲੈ ਕੇ ਆਏ ਭਾਜੀ?
ਅਸੀਂ ਲੈ ਕੇ ਆਏ ਆ ਚੌਕਰ ਦੀ ਤੇ ਤੂੜੀ ਦੀ।
ਭਾਜੀ, ਕਿੰਨੇ ਦਿਨ ਹੋ ਗਏ ਆਉਂਦਿਆਂ ਨੂੰ ਤੁਹਾਨੂੰ?
ਅਸੀਂ ਕੱਲ੍ਹ ਲੰਗਰ ਦੀ ਲੈ ਕੇ ਆਏ ਸੀ ਸੇਵਾ ਤੇ ਅੱਜ ਮਤਲਬ ਡੰਗਰਾਂ ਵਾਸਤੇ ਲੋਕਾਂ ਦੀ ਡਿਮਾਂਡ ਹੀ ਇਹ ਕਿ ਲੈ ਕੇ ਆਓ।
ਪੰਜਾਬ ਦੇ ਨੌਜਵਾਨਾਂ ਨੂੰ ਜਿਹੜੇ ਕਹਿੰਦੇ ਹੁੰਦੇ ਨਸ਼ੇੜੀ ਆ, ਜਿਹੜੇ ਕਹਿੰਦੇ ਹੁੰਦੇ ਸੀ ਪੰਜਾਬ ਦੇ ਨੌਜਵਾਨ ਕਾਸੇ ਜੋਗੇ ਨਹੀਂ, ਅੱਜ ਆਹ ਨੌਜਵਾਨ ਬੈਠੇ ਆ ਜੀ, ਇਹ ਸੇਵਾ ਕਰ ਰਹੇ ਆ ਸਾਰੇ ਪਹਿਲ ਦੇ ਸਾਰੇ ਨੌਜਵਾਨ। ਇਹਨਾਂ 'ਚ ਕੋਈ ਵੀ ਬਜ਼ੁਰਗ ਹੈ ਨਹੀਂਗਾ ਨੌਜਵਾਨਾਂ ਨੇ।
ਇੱਕ ਵੀ ਨਸ਼ਾ ਨਹੀਂ ਕਰਦਾ ਇਹਨਾਂ ਦੇ ਵਿੱਚ, ਸਾਰੇ ਹੀ ਮੁੰਡੇ ਮਤਲਬ ਆਪਣੇ ਪਿੰਡ ਦਾ।
ਕੋਈ ਵੀ ਨਹੀਂ ਨਸ਼ਾ ਕਰਦਾ?
ਇੱਕ ਵੀ ਨਸ਼ਾ ਕੋਈ ਨਹੀਂ ਕਰਦਾ।
ਦੇਖ ਲਓ, ਵੀਰ ਕਹਿੰਦਾ ਕੋਈ ਬਈ, ਮੈਂ ਕਹਿੰਦਾ
ਤੁਹਾਨੂੰ ਸਰੀਰ ਤੋਂ ਪਤਾ ਲੱਗਣ ਡਿਆ ਹੋਣਾ ਵੀ ਕੋਈ
ਆ ਦੇਖ ਲਓ ਵੀ ਆਹ ਨੌਜਵਾਨ ਵੀਰ ਆ, ਦੇਖ ਲਓ ਸਾਰੇ ਚੜ੍ਹਦੀ ਉਮਰ ਦੇ ਆ। ਉੱਪਰੋਂ ਮੀਂਹ ਪੈਣ ਡਿਆ ਜੀ, ਪਰ ਇਹਨਾਂ ਦੇ ਹੌਸਲੇ ਦੇਖੋ, ਇਹਨਾਂ ਦੇ ਜਜ਼ਬੇ ਦੇਖੋ। ਇਹ ਨੌਜਵਾਨ ਇਸ ਵੇਲੇ ਕੱਪੜਿਆਂ ਦੀ ਦੇਖੋ ਭਿੱਜੇ ਪਏ ਇਹਨਾਂ ਦੇ, ਤੇ ਪਰ ਇਹ ਸੇਵਾ ਕਰਨ ਦੇ ਲਈ ਇਸ ਵੇਲੇ ਸੜਕਾਂ ਦੇ ਉੱਤੇ ਪੰਜਾਬ ਜਿਹੜਾ ਆਪਣੇ ਪੰਜਾਬੀ ਭਰਾਵਾਂ ਦੀ ਮਦਦ ਕਰਨ ਲਈ ਇਸ ਵੇਲੇ ਆ ਗਿਆ ਆ। ਆ ਜਿੱਧਰ ਵੀ ਤੁਹਾਨੂੰ ਆ ਟਰਾਲੀ ਦਿਸੂਗੀ, ਟਰਾਲੀ ਦੇ ਵਿੱਚ ਵੀਰ ਦੇਖ ਲਓ, ਇਹ ਵੀ ਸੇਵਾ ਕਰਕੇ ਆਏ ਆ। ਵੀਰ ਨੂੰ ਹਾਲਾਤ ਪੁੱਛ ਲੈਨੇ ਆ। ਭਾਜੀ, ਕਿੱਥੋਂ ਆਏ ਤੁਸੀਂ ਹੁਣ ਸੇਵਾ ਕਰਕੇ?
ਧਰਮਾਬਾਦ ਭਾਜੀ।
ਅੱਛਾ, ਕਿੱਦਾਂ ਦੇ ਹਾਲਾਤ ਆ ਉੱਥੇ ਭਾਈ?
ਉੱਥੇ ਭਾਜੀ ਪਾਣੀ ਚ ਬਹੁਤ ਮਾੜੇ ਆ ਜੀ।
ਬੁਰੇ ਹਾਲਾਤ ਆ?
ਹਾਂਜੀ, ਹਾਂਜੀ।
ਕਿੰਨੇ ਕਿੰਨੇ ਫੁੱਟ ਹੋਊਗਾ ਪਾਣੀ?
ਭਾਈ, 4-5 ਫੁੱਟ ਪਾਣੀ ਹੈਗਾ ਜੀ। ਆਹ ਟਰੈਕਟਰ ਦੇ ਟਾਇਰ ਅਗਲੇ ਸਾਰੇ ਡੁੱਬ ਜਾਂਦੇ ਆ ਜੀ।
ਅੱਛਾ, ਉਹ ਟਰੈਕਟਰ ਨਹੀਂ ਲੰਘ ਹੁੰਦਾ, ਗੱਡੀਆਂ ਨਹੀਂ ਲੰਘਦੀਆਂ?
ਗੱਡੀਆਂ ਨਹੀਂ ਭਾਜੀ ਲੰਘਦੀਆਂ।
ਇਸ ਵੇਲੇ ਦੇਖ ਲਓ ਵੀ ਹਾਲਾਤ ਜਿਹੜੇ ਆ ਬਹੁਤ ਬੁਰੇ। ਡੇਰਾ ਬਾਬਾ ਨਾਨਕ ਇੱਧਰ ਰਮਦਾਸ ਸਾਈਡ ਤੇ, ਤੇ ਬਹੁਤ ਜਿੱਦਾਂ ਮਤਲਬ ਸੜਕਾਂ ਦੇ ਉੱਤੇ ਸਾਰੇ ਪੰਜਾਬੀ ਗੱਡੀਆਂ ਦੇ ਵਿੱਚ ਮਦਦ ਕਰਨ ਲਈ ਅੱਗੇ ਆ ਗਏ ਆ ਤੇ ਟਰਾਲੀਆਂ ਦੇ ਵਿੱਚ ਇਸ ਵੇਲੇ ਪੰਜਾਬ ਜਿਹੜਾ ਤੁਹਾਨੂੰ ਤੇ ਇਹਨਾਂ ਇਲਾਕਿਆਂ ਵਿੱਚ ਜਿੱਥੇ ਹੜ੍ਹ ਆਏ ਆ, ਉੱਥੇ ਸੜਕਾਂ ਦੇ ਉੱਤੇ ਨਜ਼ਰ ਆ ਗਿਆ ਵੀ ਅੱਜ ਪੰਜਾਬੀਆਂ ਨੇ ਆਪਣੇ ਦਿਲ ਦਿਖਾਲੇ ਆ ਵੀ ਆਪਣੇ ਭਰਾਵਾਂ ਦੀ ਮਦਦ ਕਰਨ ਲਈ ਆਪਣੇ ਘਰਾਂ ਚੋਂ ਨਿਕਲ ਕੇ ਮੀਂਹ ਵਾਲੇ ਮੌਸਮ ਦੇ ਵਿੱਚ ਇਸ ਵੇਲੇ ਆ ਦੇਖੋ ਟਰਾਲੀਆਂ ਜਾ ਰਹੀਆਂ, ਇਹਨਾਂ ਵਿੱਚ ਸਮਾਨ ਆ, ਰਾਸ਼ਨ ਆ, ਭਰਾਵਾਂ ਦੀ ਮਦਦ ਕਰਨ ਲਈ ਇਸ ਵੇਲੇ। ਉਧਰ ਵੀ ਤੁਹਾਨੂੰ ਦਿਖਾਲਦਾ ਜੀ, ਉਧਰ ਦੇਖ ਲਓ ਜੀ, ਉਹ ਨੌਜਵਾਨਾਂ ਦਾ ਇੱਕ ਹੋਰ ਟਰੈਕਟਰ ਆ ਗਿਆ, ਉਹ ਵੀ ਤੁਹਾਨੂੰ ਨਾਲ ਨਾਲ ਦਿਖਾਲ ਦਿੰਦੇ ਆ। ਇੱਧਰ ਟਰਾਲੀਆਂ ਦੇ ਵਿੱਚ ਦੇਖੋ ਵੀਰ।
ਇਹ ਗੁਰਦਾਸਪੁਰ ਤੋਂ ਵੀਰ ਸੇਵਾ ਕਰਨ ਆਏ ਆ, ਇੱਧਰ ਨੌਜਵਾਨ ਵੀਰ ਆ, ਉਹ ਵੀ ਸੇਵਾ ਕਰ ਰਹੇ ਆ। ਦੇਖੋ, ਇਹ ਸੇਵਾ ਕਰਕੇ ਉਧਰੋਂ ਪਾਣੀ ਵਾਲੇ ਕੱਪੜੇ ਇਹਨਾਂ ਦੇ ਭਿੱਜੇ ਹੋਏ ਆ। ਇਹ ਸਾਰੀ ਨੌਜਵਾਨੀ ਜਿਹੜੀ ਇਸ ਵੇਲੇ ਸੇਵਾ ਕਰਨ ਲਈ ਸੜਕਾਂ ਦੇ ਉੱਤੇ, ਪੰਜਾਬੀ ਭਰਾ ਦੇਖੋ, ਇਹਨਾਂ ਟਰੈਕਟਰਾਂ ਨੂੰ ਕਹਿੰਦੇ ਹੁੰਦੇ ਸੀ ਕਿਸੇ ਟਾਈਮ ਬਈ ਇਹ ਵੱਡੇ ਟਾਇਰ ਪਵਾਉਂਦੇ, ਚੌੜੇ ਟਾਇਰ ਪਵਾਉਂਦੇ ਆ। ਦੇਖ ਲਓ, ਇਹੀ ਟਰੈਕਟਰ ਅੱਜ ਨੌਜਵਾਨਾਂ ਨੇ ਕੱਢੇ। ਵੀਰ, ਪਿੰਡ ਕਿਹੜਾ ਤੁਹਾਡਾ?
ਸਾਡਾ ਵੀ ਜੋੜਾ ਛੱਤਰ।
ਭਾਜੀ, ਕਿੱਦਾਂ ਦੇ ਹਾਲਾਤ ਆ ਉੱਥੇ?
ਭਾਈ, ਹਾਲਾਤ ਤੇ ਕਾਫੀ ਮਾੜੇ ਨੇ ਇੱਥੇ।
ਪਾਣੀ ਕਿੰਨਾ ਗਿਆ ਭਾਜੀ ਉੱਥੇ?
ਭਾਜੀ, 4-4 ਫੁੱਟ ਪਾਣੀ ਚੜ੍ਹ ਚੁੱਕਿਆ ਘਰਾਂ।
ਵਾਹਿਗੁਰੂ, ਦੇਖ ਲਓ ਵੀ ਇਹ ਨੌਜਵਾਨ
ਬਹੁਤ ਹੀ ਮਾੜੇ ਹਾਲਾਤ ਨੇ, ਟਾਹਣ ਘੋਨੇ ਵਾਲੀ ਸਾਈਡ ਤੋਂ ਬਹੁਤ ਜ਼ਿਆਦਾ ਪਾਣੀ ਨੇ ਉੱਥੇ।
ਤੇ ਲੋਕ ਭਾਜੀ ਘਰਾਂ ਵਿੱਚ ਹੀ ਅਜੇ ਕੱਢ ਲੈ ਗਏ?
ਡੇ ਆ, ਆਪਣੇ ਪ੍ਰਸ਼ਾਸਨ ਬਹੁਤ ਘੱਟ ਜਾਣ ਡਿਆ, ਆਪਣੇ ਲੋਕ ਹੀ ਆ ਮਦਦ ਕਰਨ ਡੇ ਜ਼ਿਆਦਾ, ਟਰਾਲੀਆਂ ਨਾਲ ਬਹੁਤ ਜ਼ਿਆਦਾ ਲੰਗਰ ਜਾਣ ਡਿਆ। ਇਹ ਆ ਕਿ ਆਪਣੇ ਸਾਰੇ ਵੀਰ ਰਲ ਮਿਲ ਕੇ ਬਹੁਤ ਜ਼ਿਆਦਾ ਮਦਦ ਕਰਨ ਡੇ।
ਬਹੁਤ ਬਹੁਤ ਧੰਨਵਾਦ ਪੰਜਾਬੀਆਂ ਦਾ, ਜਿਨ੍ਹਾਂ ਨੇ ਵੱਡੇ ਦਿਲ ਕਰਕੇ ਤੇ ਆਪਣੇ ਭਰਾਵਾਂ ਨੂੰ ਇਸ ਵੇਲੇ ਰਾਹਤ ਦੇਣ ਲਈ ਸੜਕਾਂ ਦੇ ਉੱਤੇ ਆਏ ਆ। ਧੰਨਵਾਦ।